ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RPD 24 ਤੇ ਮੈਂ ਹਾਂ ਪ੍ਰਭਾ ਸ਼ਰਮਾ। ਸਵਾਗਤ ਕਰਦੀ ਹਾਂ ਸਾਡੇ ਖਾਸ ਪ੍ਰੋਗਰਾਮ ਫਿਲਮੀ ਗੱਲਾਂ ਵਿੱਚ, ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਨੇਮਾ ਜਗਤ ਦੀ, ਨਵੀਆਂ ਮੂਵੀਜ਼ ਨੂੰ ਕਰਦੇ ਹਾਂ ਰਿਵਿਊ ਤੇ ਦਿੰਦੇ ਹਾਂ ਮੂਵੀਜ਼ ਨੂੰ ਸਟਾਰ ਅਤੇ ਇਸ ਦੇ ਨਾਲ ਬਹੁਤ ਸਾਰੀਆਂ ਐਂਟਰਟੇਨਮੈਂਟ ਦੀਆਂ ਗੱਲਾਂ। ਤੇ ਆਓ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਮੇਰੇ ਸਹਿਯੋਗੀ ਕੁਲਦੀਪ ਸਿੰਘ ਬੇਦੀ ਜੀ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ, ਸ਼ੁਕਰੀਆ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਸੁਣਾਓ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਨਵੀਆਂ ਮੂਵੀਜ਼ ਨੂੰ ਰਿਵਿਊ ਕਰਦੇ ਹਾਂ, ਨਵੀਆਂ ਮੂਵੀਜ਼ ਬਾਰੇ ਗੱਲਬਾਤ ਕਰਦੇ ਹਾਂ ਤੇ ਅੱਜ ਜਿਹੜੀ ਅਸੀਂ ਮੂਵੀ ਨੂੰ ਰਿਵਿਊ ਕਰਾਂਗੇ, ਜਿਹੜੀ ਮੂਵੀ ਦੀ ਅਸੀਂ ਗੱਲਬਾਤ ਕਰਾਂਗੇ, ਉਹ ਸਭ ਨੂੰ ਪਤਾ ਹੈ ਕਿ 28 ਨਵੰਬਰ ਨੂੰ ਜਿਹੜੀ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੂਵੀ ਆਈ ਹੈ ਯਮਲਾ, ਜਿਸ ਨੂੰ ਲੈ ਕੇ ਲੋਕੀ ਭਾਵੁਕ ਵੀ ਬਹੁਤ ਹੋਏ ਨੇ ਤੇ ਉਸ ਫਿਲਮ ਦੇ ਬਾਰੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਉਸ ਗਾਇਕ ਦੀ ਇਹ ਜਿਹੜੀ ਆਖਰੀ ਨਿਸ਼ਾਨੀ ਵਜੋਂ ਵੀ ਅਸੀਂ ਇਹਨੂੰ ਕਹਿ ਸਕਦੇ ਕਿ ਆਖਰੀ ਇੱਕ ਯਾਦ ਹੈ।
ਬਿਲਕੁਲ।
ਤੁਸੀਂ ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਇਹ ਯਮਲਾ ਮੂਵੀ ਰਿਲੀਜ਼ ਹੋਈ ਆ। ਜਿਵੇਂ ਕਿ ਸਾਡੀਆਂ ਬਾਕੀ ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਉਸੇ ਤਰ੍ਹਾਂ ਦੀ ਇਹ ਮੂਵੀ ਹੈ। ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਵੀ ਕਿਸੇ ਆਰਟਿਸਟ ਨੇ ਕਦੋਂ ਤੁਰ ਜਾਣਾ ਇੱਥੋਂ।
ਬਿਲਕੁਲ।
ਲੇਕਿਨ ਕਿਉਂਕਿ ਉਸ ਰਾਜਵੀਰ ਜਵੰਦਾ ਹੈ ਤਾਂ ਉਹ ਇੱਕ ਗਾਇਕ ਸੀਗਾ, ਬਹੁਤ ਅੱਛਾ ਗਾਇਕ ਸੀਗਾ।
ਬਹੁਤ ਅੱਛਾ, ਸਾਫ ਸੁਥਰੀ ਗਾਇਕੀ ਵਾਲਾ ਗਾਇਕ ਸੀ।
ਹਾਂ, ਔਰ ਬੜੀ ਅੱਛੀ ਉਹਨੇ ਗਾਇਕੀ ਦੇ ਵਿੱਚ ਅੱਛੇ ਮੁਕਾਮ ਸੀ ਉਹਦੇ। ਪਰ ਸਾਡੇ ਗਾਇਕਾਂ ਨੂੰ ਨਾ ਇਹ ਵੀ ਇੱਕ ਬੜਾ ਹੁੰਦਾ ਵੀ ਅਸੀਂ ਹੀਰੋ ਬਣ ਜਾਈਏ, ਕਿਉਂਕਿ ਸਾਡੇ ਬਹੁਤ ਸਾਰੇ ਗਾਇਕ ਜਿਹੜੇ ਸੀਗੇ ਚੰਗੀ ਗਾਇਕੀ ਗਾਉਂਦੇ ਗਾਉਂਦੇ ਵੀ, ਜਿਵੇਂ ਗਿੱਪੀ ਗਰੇਵਾਲ ਗਾਇਕ ਦੇ ਤੌਰ ਤੇ ਹਿੱਟ ਸੀਗਾ, ਦਿਲਜੀਤ ਦੋਸਾਂਝ ਹਿੱਟ, ਐਮੀ ਵਿਰਕ ਹਿੱਟ ਸੀਗਾ।
ਬਿਲਕੁਲ।
ਲੇਕਿਨ ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹਾ ਜਿਹਾ ਅੱਗੇ ਵਧਣਾ ਚਾਹੀਦਾ।
ਫਿਲਮੀ ਜਗਤ ਵਿੱਚ ਜਾਣਾ ਚਾਹੀਦਾ।
ਤੇ ਅਸੀਂ ਆਮ ਤੌਰ ਤੇ ਇਹ ਸਮਝ ਲੈਂਦੇ ਹਾਂ ਵੀ ਜਿਹੜਾ ਗਾਇਕ ਹੈ ਨਾ, ਉਹ ਜਦੋਂ ਉਹਦਾ ਕੋਈ ਗਾਣਾ ਆਉਂਦਾ, ਰਿਲੀਜ਼ ਹੁੰਦਾ, ਤਾਂ ਵੀਡੀਓ ਬਣਦੀ ਆ ਨਾਲ, ਤਾਂ ਵੀਡੀਓ ਦੇ ਵਿੱਚ ਉਹ ਨਜ਼ਰ ਆਉਂਦਾ ਸਕਰੀਨ ਦੇ ਉੱਤੇ। ਇੱਕ ਤਾਂ ਸਕਰੀਨ ਖਿੱਚਦੀ ਆ ਉਸ ਗਾਇਕ ਨੂੰ, ਦੂਜਾ ਇਹ ਹੁੰਦਾ ਵੀ ਉਹ ਕਹਿੰਦਾ ਵੀ ਇਹ ਕੈਮਰਾ ਫੇਸ ਕਰਨਾ ਕੋਈ ਬਹੁਤਾ ਔਖਾ ਨਹੀਂਗਾ ਮੇਰੇ ਲਈ, ਮੈਂ ਕੈਮਰਾ ਫੇਸ ਕਰ ਸਕਦਾ।
ਸਕਰੀਨ ਖਿੱਚਦੀ, ਬਿਲਕੁਲ।
ਸੋ ਇਹ ਰਾਜਵੀਰ ਜਵੰਦਾ ਜਿਹੜਾ, ਕਿਉਂਕਿ ਇਹ ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਵਿਛੜ ਗਿਆ ਔਰ ਅਚਾਨਕ ਉਹਨਾਂ ਦੀ ਇਹ ਫਿਲਮ ਜਿਹੜੀ ਸੀਗੀ ਇਹ ਬਣ ਗਈ ਸੀ, ਸਾਰਾ ਬਿਲਕੁਲ ਤਿਆਰ ਸੀਗੀ।
ਇਹਨਾਂ ਦੀ ਉਹ ਕੋਸ਼ਿਸ਼, ਬਿਲਕੁਲ।
ਔਰ ਉਹਨਾਂ ਨੇ ਇਸ ਨੂੰ ਮੈਨੂੰ ਲੱਗਦਾ ਵੀ ਹੁਣ ਰਿਲੀਜ਼ ਕਰਨ 'ਚ ਵੀ ਕਾਹਲੀ ਕੀਤੀ ਹੈ, ਕਿਉਂਕਿ ਅਜੇ ਰੀਸੈਂਟ ਉਹਨਾਂ ਦੀ ਡੈਥ ਹੋਈ ਹੈ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਰਿਲੀਜ਼ ਕਰ ਦੇਣਾ ਚਾਹੀਦਾ।
ਡੈਥ ਹੋਈ ਹੈ, ਬਿਲਕੁਲ।
ਸੋ ਇਹ ਯਮਲਾ ਫਿਲਮ ਜਿਹੜੀ ਹੈ ਇਹ ਰਿਲੀਜ਼ ਹੋਈ ਹੈ, ਉਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ।
ਅੱਛਾ ਸਰ, ਤੁਸੀਂ ਫਸਟ ਡੇ ਫਸਟ ਸ਼ੋਅ ਇਸ ਮੂਵੀ ਦਾ ਦੇਖਿਆ ਹੈ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਸਿਨੇਮੇ ਦਾ ਉੱਥੇ ਦਾ ਕੀ ਮਾਹੌਲ ਸੀਗਾ?
ਦੇਖੋ, ਸਿਨੇਮਾ ਦਾ ਨਾ ਕਈ ਵਾਰੀ ਅਸੀਂ ਇਹ ਦੇਖਦੇ ਹਾਂ ਵੀ ਸਾਨੂੰ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਇੱਕ ਦੋ ਬੰਦੇ ਹੁੰਦੇ ਨੇ ਕਈ ਵਾਰੀ, ਕਈ ਵਾਰੀ ਮੈਂ ਇਕੱਲਾ ਵੀ ਹੁੰਦਾ।
ਬਿਲਕੁਲ।
ਲੇਕਿਨ ਕੱਲ ਜਦੋਂ ਮੈਂ ਫਿਲਮ ਦੇਖੀ ਹੈ, ਕਿਉਂਕਿ ਮੈਂ ਫਸਟ ਸ਼ੋਅ ਨਹੀਂ ਦੇਖ ਸਕਿਆ, ਲੇਟ ਦੇਖਿਆ, ਲੇਕਿਨ ਉਹਦੇ ਵਿੱਚ ਲਗਭਗ 25-30 ਦਰਸ਼ਕ ਹੈਗੇ ਸੀਗੇ। ਫਿਰ ਮੈਨੂੰ ਲੱਗਿਆ ਵੀ ਕਿਉਂਕਿ ਉਹ 25-30 ਜਿਹੜੇ ਦਰਸ਼ਕ ਸੀਗੇ, ਉਹਨਾਂ ਦੇ ਵਿੱਚ ਸੰਜੀਦਾ ਕਿੰਨੇ ਲੋਕ ਸਨ, ਕਿਉਂਕਿ ਉਹ 'ਚ ਬੱਚੇ ਸਨ, ਬਹੁਤੀਆਂ ਔਰਤਾਂ ਸਨ। ਤੇ ਫਿਰ ਕਈ ਵਾਰ ਸਾਨੂੰ ਇਹ ਵੀ ਲੱਗਦਾ ਵੀ ਬੁੱਕ ਮਾਈ ਸ਼ੋਅ ਦੇ ਉੱਤੇ ਕਈ ਵਾਰੀ ਨਾ ਬਹੁਤ ਸਾਰੀਆਂ ਟਿਕਟਾਂ ਜਿਹੜੀਆਂ ਨੇ ਉਹ ਖਰੀਦ ਕੇ ਵੰਡੀਆਂ ਵੀ ਜਾਂਦੀਆਂ ਨੇ ਥੀਏਟਰਾਂ ਦੇ ਵਿੱਚ।
ਬੁੱਕ ਦਿਖਾਈਆਂ ਜਾਂਦੀਆਂ, ਜੀ ਜੀ।
ਲੇਕਿਨ ਜਦੋਂ ਅਸੀਂ ਕੱਲ੍ਹ ਦਾ ਉਹਨਾਂ ਦਾ ਅੰਕੜਾ ਵੇਖਦੇ ਹਾਂ ਨਾ, ਉਹਨਾਂ ਨੇ ਕਿੰਨਾ ਬਿਜ਼ਨਸ ਕੀਤਾ, ਤਾਂ ਉਹ ਕੋਈ ਬਹੁਤਾ ਸਾਨੂੰ ਉਸਾਰੂ ਨਜ਼ਰ ਨਹੀਂ ਆਉਂਦਾ।
ਅੱਛਾ, ਜਿਹੜੇ ਉੱਥੇ ਦਰਸ਼ਕ ਬੈਠੇ ਹੋਏ ਸੀਗੇ, ਥੀਏਟਰਸ ਦੀ ਅਸੀਂ ਗੱਲ ਕਰੀਏ, ਕਿਉਂਕਿ ਜਦੋਂ ਫਿਲਮ ਦਾ ਪ੍ਰੀਮੀਅਰ ਹੋਇਆ, ਸਟਾਰ ਕਾਸਟ ਸਾਰੀ ਉੱਥੇ ਪਹੁੰਚੀ ਆ, ਫੈਮਿਲੀ ਪਰਿਵਾਰ ਜਨ ਵੀ ਪਹੁੰਚੇ, ਉਹਨਾਂ ਨੇ ਖਾਸ ਲੋਕਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਜਵੰਦੇ ਦੇ ਫੈਨ ਨੇ, ਉਹਨੂੰ ਚਾਹਣ ਵਾਲੇ ਨੇ, ਉਹ ਇਸ ਫਿਲਮ ਨੂੰ ਭਰਵਾਂ ਹੁੰਗਾਰਾ ਦੇਣ। ਤੁਹਾਨੂੰ ਕੀ ਲੱਗਦਾ ਹੈ ਕਿ ਨਾ ਨੋ ਡਾਊਟ ਕਿ ਇਹ ਇੱਕ ਫਿਲਮ ਜਿਹੜੀ ਦੇਖਣੀ ਹੋਵੇਗੀ, ਇੱਕ ਸੱਚੀ ਸ਼ਰਧਾਂਜਲੀ ਸ਼ਾਇਦ ਉਹਦੇ ਫੈਨਸ ਵੱਲੋਂ ਹੋਵੇਗੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਪਰਿਵਾਰ ਜਿਹੜੇ ਨਾ, ਉਹਨਾਂ ਦਾ ਭਾਵੁਕ ਹੋਣਾ ਵੱਖਰੀ ਤਰ੍ਹਾਂ ਦਾ ਹੁੰਦਾ, ਲੋਕਾਂ ਦਾ ਭਾਵੁਕ ਹੋਣਾ ਹੋਰ ਤਰ੍ਹਾਂ ਦਾ ਹੁੰਦਾ ਹੈ। ਜੇ ਆਪਾਂ ਇਹ ਕਹੀਏ ਵੀ ਕਿਸੇ ਦੀ ਤੁਸੀਂ ਕਿਸੇ ਦੇ ਤੁਰ ਜਾਣ ਨਾਲ ਮਤਲਬ ਘਰ ਦੇ ਤਾਂ ਭਾਵੁਕ ਹੁੰਦੇ ਆ, ਘਰਦਿਆਂ ਦੇ ਸਾਹਮਣੇ ਇੱਕ ਚੀਜ਼ ਆ ਰਹੀ ਹੈ ਜਿਹਦੇ ਵਿੱਚ ਉਹ ਜਿਉਂਦਾ ਜਾਗਦਾ ਨਜ਼ਰ ਆਉਂਦਾ ਪੂਰੀ ਫਿਲਮ ਦੇ ਵਿੱਚ, ਠੀਕ ਨੇ, ਤਾਂ ਉਹਨਾਂ ਦੀ ਬਹੁਤ ਸਾਰੀਆਂ ਭਾਵਨਾਵਾਂ, ਬਹੁਤ ਸਾਰੇ ਇਮੋਸ਼ਨਸ ਜਿਹੜੇ ਨੇ ਨਾ, ਉਹ ਜੁੜੇ ਹੁੰਦੇ ਉਹਦੇ ਨਾਲ।
ਬਿਲਕੁਲ, ਤੁਰਿਆ ਫਿਰਿਆ।
ਲੇਕਿਨ ਮੈਂ ਸਮਝਦਾ ਵੀ ਦਰਸ਼ਕ ਜਿਹੜੇ ਨੇ ਨਾ, ਦਰਸ਼ਕਾਂ ਦੀ ਵੀ ਭਾਵਨਾ ਜੁੜੀ ਹੁੰਦੀ ਆ, ਲੇਕਿਨ ਉਨੀ ਤਿੱਖੀ ਭਾਵਨਾ ਨਹੀਂ ਹੁੰਦੀ ਵੀ ਉਹ ਦੇਖ ਕੇ ਉੱਠ ਕੇ ਜਾਣ ਵੀ ਅਸੀਂ ਉਹ ਰਾਜਵੀਰ ਜਵੰਦਾ ਦੀ ਫਿਲਮ ਹੈਗੀ ਆ ਜੀ ਇਹ ਤੇ ਆਖਰੀ ਫਿਲਮ ਹੈ ਤੇ ਇਹਨੂੰ ਦੇਖਣਾ ਚਾਹੀਦਾ ਹੈ।
ਜੋ ਪਰਿਵਾਰ ਦੀ ਹੋ ਸਕਦੀ।
ਇਹੋ ਜਿਹੀ ਗੱਲ ਜਿਹੜੀ ਹੈ ਨਾ, ਮੈਂ ਸਮਝਦਾ ਇਹੋ ਜਿਹੀ ਗੱਲ ਹੁੰਦੀ ਨਹੀਂ ਕਦੀ।
ਅੱਛਾ, ਇਹ ਕਿਆਸ ਲਗਾਏ ਜਾ ਰਹੇ ਸੀ ਕਿ ਮੂਵੀ ਨੂੰ ਸ਼ਾਇਦ ਬਹੁਤ ਭਰਵਾਂ ਹੁੰਗਾਰਾ ਮਿਲੇਗਾ, ਕਿਉਂਕਿ ਰਾਜਵੀਰ ਦੇ ਫੈਨਸ ਇਹਨੂੰ ਸੱਚੀ ਸ਼ਰਧਾਂਜਲੀ ਦੇ ਵਜੋਂ ਦੇਖਣ ਜਾਣਗੇ। ਉਸ ਤਰੀਕੇ ਨੂੰ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਫੈਨਸ ਸੱਚੀ ਉੱਥੇ ਪਹੁੰਚੇ ਸੀ ਕਿ ਇੱਦਾਂ ਦੇ ਕਿਆਸ ਲਗਾਉਣੇ ਜ਼ਰੂਰੀ ਸੀ? ਕਿਉਂਕਿ ਜ਼ਰੂਰੀ ਨਹੀਂ ਹੈ ਕਿ ਜਿਹੜੇ ਫਿਲਮ ਦੇਖਣ ਜਾਣ ਉਹੀ ਸ਼ਰਧਾਂਜਲੀ ਭੇਂਟ ਕਰਦੇ ਪਏ ਸੀ। ਮਤਲਬ ਇਹ ਹੋ ਸਕਦਾ ਕਿ ਕਿਸੇ ਨੂੰ ਦੁੱਖ ਉੱਦਾਂ ਵੀ ਹੋ ਸਕਦਾ ਆ, ਕਿਸੇ ਦੇ ਅੰਦਰ ਵੀ ਹੋ ਸਕਦਾ।
ਬਿਲਕੁਲ ਹੋ ਸਕਦਾ। ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹਿ ਚੁੱਕਾ ਵੀ ਇਹ ਨਾ ਇੱਕ ਵੱਖਰੀ ਤਰ੍ਹਾਂ ਦੀ ਹੁੰਦੀ ਹੈ ਗੱਲ। ਦਰਸ਼ਕ ਜਿਹੜੇ ਨੇ, ਦਰਸ਼ਕ ਤਾਂ ਉਸ ਚੀਜ਼ ਨੂੰ ਵੇਖਣਗੇ ਜਿਹੜੀ ਉਹਨਾਂ ਨੂੰ ਅਟਰੈਕਟ ਕਰਦੀ ਹੈ।
ਬਿਲਕੁਲ।
ਦੂਜੀ ਗੱਲ ਇਹ ਆ ਵੀ ਦਰਸ਼ਕਾਂ ਦੀ ਭਾਵੁਕਤਾ ਜਿਹੜੀ ਹੈ ਉਹ ਇੰਨੀ ਵੀ ਨਹੀਂ ਹੁੰਦੀ ਵੀ ਅਸੀਂ ਜਾ ਕੇ ਉਸ ਬੰਦੇ ਨੂੰ ਸਕਰੀਨ ਦੇ ਉੱਤੇ ਦੇਖੀਏ। ਕੋਈ ਪਾਪੂਲਰ ਬੰਦਾ ਹੋਵੇ, ਕੋਈ ਬਹੁਤ ਵੱਡਾ ਆਰਟਿਸਟ ਹੋਵੇ, ਆਪਾਂ ਜਿੱਦਾਂ ਬਾਲੀਵੁੱਡ ਦੇ ਵਿੱਚ ਕੋਈ ਬਹੁਤ ਵੱਡਾ ਆਰਟਿਸਟ ਹੋਵੇ, ਉਹਦੀ ਡੈਥ ਹੋ ਗਈ ਹੋਵੇ ਤੇ ਉਹਦੀ ਫਿਲਮ ਲੋਕੀ ਦੇਖਣ ਜਾਣ।
ਦੇਖਣ ਜਾਣਗੇ।
ਜਿੱਦਾਂ ਇਰਫਾਨ ਖਾਨ ਇੱਕ ਬੜਾ ਵੱਡਾ ਸਾਡਾ ਆਰਟਿਸਟ ਸੀਗਾ ਬੰਬੇ ਦੇ ਵਿੱਚ, ਉਹਨਾਂ ਦੀ ਫਿਲਮ ਜਿਹੜੀ ਰਿਲੀਜ਼ ਹੋਣ ਵਾਲੀ ਸੀ ਉਹਨਾਂ ਦੇ ਮਰਨ ਤੋਂ ਬਾਅਦ, ਉਹਨਾਂ ਨੂੰ ਲੋਕਾਂ ਨੇ ਦੇਖਿਆ ਕਿਉਂਕਿ ਐਕਟਰ ਸੀ ਵਧੀਆ।
ਬਿਲਕੁਲ ਬਿਲਕੁਲ।
ਸੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਫਿਲਮ ਨੂੰ ਦੇਖਿਆ ਜਾਵੇ। ਤੇ ਆਪਾਂ ਹੁਣ ਫਿਲਮ ਦੀ ਗੱਲ ਕਰੀਏ।
ਮੈਂ ਸਟੋਰੀ ਦੀ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਸਟੋਰੀ ਤੇ ਆਨੇ, ਫਿਲਮ ਦੀ ਸਟੋਰੀ ਕਿਸ ਤਰ੍ਹਾਂ ਦੀ ਹੈ, ਕਿਵੇਂ ਦੀ ਲੱਗੀ ਤੁਹਾਨੂੰ?
ਦੇਖੋ, ਫਿਲਮ ਦੀ ਸਟੋਰੀ ਜਿਹੜੀ ਹੈ ਉਹ ਇੱਕ ਸਧਾਰਨ ਹੈ। ਜਦੋਂ ਫਿਲਮ ਸ਼ੁਰੂ ਹੁੰਦੀ ਹੈ ਤਾਂ ਇੱਕ ਸਿੰਗਰ ਨੂੰ ਦਿਖਾਇਆ ਜਾਂਦਾ ਹੈ, ਕਾਲਜ ਦੇ ਵਿੱਚ ਜਿਹੜਾ ਮੁੰਡਾ ਪੜ੍ਹਦਾ ਹੈ ਤੇ ਰਾਜਵੀਰ ਹੀ ਉਹਦਾ ਨਾਂ ਆ ਤੇ ਉਹ
ਫਿਲਮ ਦੇ ਵਿੱਚ ਰਾਜਵੀਰ ਹੀ ਨਾਮ।
ਉਹ ਜਦੋਂ ਉੱਥੇ ਗਾਉਂਦਾ ਤਾਂ ਉੱਥੇ ਉਹਨੂੰ ਲੱਗਦਾ ਹੈ ਵੀ ਇੱਕ ਉਹ ਇੰਟਰਵਿਊ ਸੁਣਦਾ ਹੈ ਕਿਸੇ ਸੰਗੀਤਕਾਰ ਦੀ। ਉਹ ਕਹਿੰਦਾ ਵੀ ਅੱਜ ਕੱਲ੍ਹ ਜਿਹੜਾ ਚੰਗਾ ਗੀਤ ਸੰਗੀਤ ਨਹੀਂ ਆ ਰਿਹਾ ਤੇ ਲੋਕੀ ਜਿਹੜੇ ਨੇ ਉਹ ਸਿੱਖਣ ਵੱਲ ਘੱਟ ਧਿਆਨ ਦਿੰਦੇ ਨੇ ਤੇ ਲੇਕਿਨ ਠੀਕ ਤਰ੍ਹਾਂ ਦਾ ਗਾਇਆ ਵੀ ਨਹੀਂ ਜਾਂਦਾ।
ਗਾ ਨਹੀਂ ਜਾਂਦਾ।
ਉਹ ਫਿਰ ਬੰਦਾ ਜਿਹੜਾ ਰਾਜਵੀਰ ਹੈ ਉਹ ਥੋੜ੍ਹਾ ਸੰਜੀਦਾ ਹੋ ਜਾਂਦਾ ਤੇ ਉਹ ਕਹਿੰਦਾ ਵੀ ਮੈਂ ਹੁਣ ਇਹ ਸੰਜੀਦਗੀ ਨਾਲ ਇਸ ਗਾਇਕੀ ਵਾਲੇ ਪਾਸੇ ਆਵਾਂ। ਫਿਰ ਉਹ ਸੱਜਣ ਸਿੰਘ ਸਰੋਤਾ ਉਹਦਾ ਨਾਂ ਹੁੰਦਾ, ਸੱਜਣ ਸਿੰਘ ਸਰੋਤਾ ਨੂੰ ਉਹ ਲੱਭਦਾ ਲੱਭਦਾ ਉਹਦੇ ਸ਼ਹਿਰ ਪਹੁੰਚ ਜਾਂਦਾ। ਸ਼ਹਿਰ ਵਿੱਚ ਪਹੁੰਚ ਕੇ ਫਿਰ ਉਹਦੇ ਘਰ ਚਲੇ ਜਾਂਦਾ ਤੇ ਘਰ ਦੇ ਵਿੱਚ ਹੀ ਉਹਦੀ ਮੁਲਾਕਾਤ ਉਸ ਸੱਜਣ ਸਿੰਘ ਦੀ ਭੈਣ ਦੇ ਨਾਲ ਹੁੰਦੀ ਹੈ। ਤੇ ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੁਹੱਬਤ ਜਿਹੜੀ ਹੈ ਉਹ ਚੋਰੀ ਛਿਪੇ ਉੱਥੇ ਘਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਯਾਦ ਹੋਏਗਾ ਇੱਕ ਹਿੰਦੀ ਦੀ ਫਿਲਮ ਆਈ ਸੀਗੀ, ਹਮ ਦਿਲ ਦੇ ਚੁੱਕੇ ਸਨਮ।
ਜੀ, ਮੈਂ ਵੀ ਉਸੇ ਗੱਲ ਤੇ ਪਹੁੰਚ ਰਹੀ ਸੀ। ਕੁਝ ਸਟੋਰੀ ਦਾ ਕੰਸੈਪਟ ਜਿਹੜਾ ਨਾ ਉਸ ਫਿਲਮ ਤੋਂ ਲਿਆ ਲੱਗਦਾ ਹੈ ਕਿ ਸਲਮਾਨ ਖਾਨ ਜਦੋਂ ਉਹਨਾਂ ਦੇ ਆਪਣੇ ਗੁਰੂ ਦੇ ਘਰ ਸੰਗੀਤ ਸਿੱਖਣ ਜਾਂਦੇ ਨੇ ਤੇ ਐਸ਼ਵਰਿਆ ਰਾਏ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ।
ਹਮ ਦਿਲ ਦੇ ਚੁੱਕੇ ਸਨਮ ਬਿਲਕੁਲ, ਉਹ ਮਤਲਬ ਮੈਨੂੰ ਵੀ ਉਹ ਭੁਲੇਖਾ ਪਿਆ, ਲੇਕਿਨ ਇਸ ਭੁਲੇਖੇ ਨੂੰ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ, ਰਾਈਟਰ ਵੀ ਨੇ, ਰਕੇਸ਼ ਮਹਿਤਾ ਜੀ, ਤੇ ਇਹਨਾਂ ਨੇ ਇਹਦੇ 'ਚ ਭੰਨ ਤੋੜ ਕਰ ਲਈ। ਇਹਨਾਂ ਨੇ ਕਿਹਾ ਵੀ ਇਹਨੂੰ ਮੈਂ ਤੋੜ ਦਿਆਂ ਸਾਰੀ ਕਹਾਣੀ ਨੂੰ। ਇਹਨਾਂ ਨੇ ਕੀ ਕੀਤਾ ਵੀ ਉਹਦੇ ਵਿੱਚ ਤਾਂ ਜਿਹੜੀ ਉਹ ਆਰਟਿਸਟ ਹੈਗੀ ਆ ਐਸ਼ਵਰਿਆ ਰਾਏ, ਉਹਦੇ ਫਾਦਰ ਜਿਹੜਾ ਸੀਗਾ ਉਹ ਇਸ ਗੱਲ ਦੇ ਉੱਤੇ ਬੜਾ ਗੁੱਸੇ 'ਚ ਆਉਂਦਾ, ਲੇਕਿਨ ਇਹਦੇ ਵਿੱਚ ਇਹ ਗੁੱਸੇ 'ਚ ਨਹੀਂ ਆਉਂਦਾ ਸੱਜਣ ਸਿੰਘ। ਕਹਿੰਦਾ ਜੇ ਤੇਰੀ ਕੁੜੀ ਨੂੰ, ਕਹਿੰਦਾ ਉਹ ਭੈਣ ਨੂੰ ਕਹਿੰਦਾ, ਜੇ ਤੈਨੂੰ ਪਸੰਦ ਆ ਮੁੰਡਾ, ਰਾਜਵੀਰ ਚੰਗਾ ਮੁੰਡਾ, ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਉਹਦੇ ਵਿੱਚ ਕੁੰਡੀ ਇੱਕ ਹੋਰ ਰੱਖੀ ਹੋਈ ਹੈ, ਉਹ ਉਹਦੇ ਮਾਪਿਆਂ ਦੀ ਕੁੰਡੀ ਆ, ਰਾਜਵੀਰ ਦੇ ਮਾਪਿਆਂ ਦੀ ਕੁੰਡੀ ਹੈ।
ਅੱਛਾ ਜੀ।
ਜਿਹਦੇ ਵਿੱਚ ਉਹਨਾਂ ਦਾ ਰਿਸ਼ਤਾ ਕਿਤੇ ਹੋਰ ਉਹਦਾ ਜੋੜਿਆ ਜਾ ਰਿਹਾ।
ਅੱਛਾ।
ਤਾਂ ਉਹ ਫਿਰ ਇਹ ਅੱਗੋਂ ਜਾ ਕੇ ਇੱਕ ਟ੍ਰਾਇੰਗਲ ਲਵ ਸਟੋਰੀ ਬਣ ਜਾਂਦੀ ਹੈ। ਮਤਲਬ ਇਹ ਜਿਹੜੀ ਕੁੜੀ ਸੀਰਤ ਹੁੰਦੀ ਹੈ, ਇਹਨੂੰ ਜਿਹੜੇ ਸਕੂਲ 'ਚ ਪੜ੍ਹਾ ਰਹੀ ਹੈ, ਉੱਥੇ ਇੱਕ ਵਰਮਾ ਸਾਹਿਬ ਹੈਗੇ ਨੇ, ਉਹ ਵੀ ਉਹਨੂੰ ਮੁਹੱਬਤ ਕਰਦੇ ਨੇ ਤੇ ਇੱਕ ਰਾਜਵੀਰ ਹੁੰਦਾ ਹੈ, ਸਾਹਮਣੇ ਖੜਾ ਹੋ ਜਾਂਦਾ।
ਤੇ ਲਵ ਟ੍ਰਾਇੰਗਲ ਬਣ ਜਾਂਦਾ ਹੈ।
ਸੋ ਟ੍ਰਾਇੰਗਲ ਬਣ ਜਾਂਦਾ ਹੈ। ਔਰ ਇਹ 2.25 ਘੰਟੇ ਦੀ ਫਿਲਮ ਜਿਹੜੀ ਹੈ, ਇਹ ਫਿਰ ਹੈਪੀ ਐਂਡ ਦੇ ਵਿੱਚ ਖਤਮ ਹੁੰਦੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਸਾਡੇ ਪੰਜਾਬੀ ਵਾਲੇ ਸਿਨੇਮੇ ਵਾਲੇ ਨਾ ਇੰਨੇ ਅਜੇ ਇਹਨਾਂ ਦੀ ਸੋਚ ਅਗਾਂਹ ਨਹੀਂ ਵਧੀ ਵੀ ਅਸੀਂ ਜ਼ਰੂਰ ਵਿਆਹ ਦਿਖਾਉਣਾ ਦੋਵਾਂ ਦਾ ਕਿਸੇ ਢੰਗ ਨਾਲ। ਔਰ ਅਖੀਰ ਦੇ ਉੱਤੇ ਜਿਵੇਂ ਆਪਾਂ ਬਹੁਤ ਸਾਰੀਆਂ ਫਿਲਮਾਂ 'ਚ ਦੇਖਿਆ ਵੀ ਉਹ ਜਿਹੜੀ ਕੁੜੀ ਆ, ਉਹ ਤੇ ਵਿਆਹ ਕੇ ਹੋਰ ਕਿਸੇ ਬੰਦੇ ਨਾਲ ਜਾ ਰਹੀ ਆ, ਸਭ ਕੁਝ ਤਿਆਰ ਆ, ਚੂੜਾ ਪਿਆ, ਡੋਲੀ ਤੁਰਨ ਵਾਲੀ ਆ।
ਪਰ ਉਹਨੇ ਜਾਣਾ ਹੀਰੋ ਦੇ ਕੋਲ ਹੀ ਹੈ।
ਆਹ ਉਹਦੇ ਕੋਲ ਜਾਣਾ ਨਹੀਂ। ਸਭ ਦਰਸ਼ਕਾਂ ਨੂੰ,
ਮਤਲਬ ਪੰਜਾਬੀ ਫਿਲਮਾਂ ਦਾ ਇਹੀ ਕਨਸੈਪਟ, ਐਂਡ ਜਿਹੜੀ ਹੈ ਨਾ ਉਹ ਹੈਪੀ ਹੀ ਦਿਖਾਣੀ ਹੈ, ਮਤਲਬ ਕੋਈ
ਸਾਰੇ ਦਰਸ਼ਕਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੀ ਹੈ ਹੀਰੋ ਦੇ ਨਾਲ ਹੀ ਇਹਦਾ ਵਿਆਹ ਹੋਣਾ ਅਖੀਰ ਦੇ ਉੱਤੇ।
ਹੈਪੀ ਐਂਡਿੰਗ। ਇਹ ਬਹੁਤ ਪੁਰਾਣੇ ਕਨਸੈਪਟ ਹੋ ਚੁੱਕੇ ਨੇ।
ਹਾਂ, ਸੋ ਉਹ ਮਤਲਬ ਨਾ ਜਦੋਂ ਤੁਹਾਨੂੰ ਇਹੋ ਜਿਹੀ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ ਨਾ ਫਿਲਮ ਵੇਖਦਿਆਂ, ਤੇ ਫਿਰ ਤੁਹਾਨੂੰ ਇੰਨਾ ਕੋਈ ਸਵਾਦ ਨਹੀਂ ਆਉਂਦਾ ਫਿਲਮ ਵੇਖਣ ਦਾ।
ਹੂੰ ਹੂੰ ਹੂੰ
ਅਸੀਂ ਕਹਿੰਦੇ ਯਾਰ ਇਹ ਤਾਂ ਪੁਰਾਣੀਆਂ ਚੀਜ਼ਾਂ ਅਸੀਂ ਵੇਖ ਰਹੇ ਹਾਂ। ਸੋ ਇਹ ਕਹਾਣੀ ਜਿਹੜੀ ਹੈ, ਮੈਂ ਸਮਝਦਾ ਵੀ ਕਹਾਣੀ ਜਿਹੜੀ ਹੈ ਉਹਦੇ ਮੇਚ ਦੇ ਆਰਟਿਸਟ ਨਹੀਂ ਸੀਗੇ ਇਸ ਫਿਲਮ ਦੇ ਵਿੱਚ।
ਹੂੰ। ਅੱਛਾ, ਸਟਾਰ ਕਾਸਟ ਦੀ ਹੁਣ ਤੁਸੀਂ ਗੱਲ ਸ਼ੁਰੂ ਕਰਨ ਲੱਗੇ ਆ ਤੇ ਸਟਾਰ ਕਾਸਟ ਵਿੱਚ ਰਾਜਵੀਰ ਜਵੰਦਾ ਦੇ ਓਪੋਜ਼ਿਟ ਜਿਹੜੇ ਨੇ ਲੀਡ ਐਕਟਰਸ ਨੇ ਨਵਨੀਤ ਕੌਰ ਢਿੱਲੋਂ, ਗੁਰਪ੍ਰੀਤ ਘੁੱਗੀ ਜੀ ਨੇ ਬਾਖੂਬੀ ਇਹਦੇ ਵਿੱਚ ਆਪਣਾ ਗੁਰੂ ਵਾਲਾ ਇੱਕ ਰੋਲ ਅਦਾ ਕੀਤਾ ਹੈ।
ਜੀ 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 ਜੀ।
ਕਿਸ ਤਰ੍ਹਾਂ ਦੇਖਦੇ ਹੋ ਰਾਜਵੀਰ ਜਵੰਦਾ ਤੇ ਨਵਨੀਤ ਕੌਰ ਦੀ ਕੈਮਿਸਟਰੀ ਨੂੰ ਸਕਰੀਨ ਤੇ?
ਦੇਖੋ, ਮੈਂ ਰਾਜਵੀਰ ਜਵੰਦਾ ਦੀ ਐਕਟਿੰਗ ਜਿਹੜੀ ਹੈ ਨਾ, ਉਹਦੇ ਬਾਰੇ ਮੈਂ ਬਹੁਤਾ ਡਿਸਕਸ ਨਹੀਂ ਕਰਾਂਗਾ। ਇੱਕ ਤਾਂ ਇਸ ਗੱਲ ਦੀ ਭਾਵੁਕਤਾ ਵੀ ਇੱਕ ਬੰਦਾ ਤੁਰ ਗਿਆ ਤਾਂ ਉਹਦੇ ਬਾਰੇ ਕੋਈ ਕਿੰਤੂ ਪਰੰਤੂ ਕਰਨਾ ਉਹ ਸਾਨੂੰ ਕਈ ਵਾਰੀ ਹੋਰ ਤਰ੍ਹਾਂ ਲੱਗਦਾ ਹੈ।
ਹੂੰ ਹੂੰ ਬਿਲਕੁਲ। ਹੂੰ
ਲੇਕਿਨ ਰਾਜਵੀਰ ਜਵੰਦਾ ਨੇ ਇਸ ਤੋਂ ਪਹਿਲਾਂ ਇੱਕ ਦੋ ਫਿਲਮਾਂ ਕੀਤੀਆਂ ਸੀ, ਸੂਬੇਦਾਰ ਜੋਗਿੰਦਰ ਸਿੰਘ ਤੇ ਜਿੰਦ ਜਾਨ।
ਹੂੰ ਹੂੰ
ਦੋ ਫਿਲਮਾਂ ਉਹਨੇ ਕੀਤੀਆਂ ਸੀਗੀਆਂ। ਉਹਨਾਂ ਦੋਵਾਂ ਫਿਲਮਾਂ ਵਿੱਚੋਂ ਸਾਨੂੰ ਚੰਗਾ ਨਹੀਂ ਲੱਗਿਆ।
ਹੂੰ
ਇਸ ਕਰਕੇ ਚੰਗਾ ਨਹੀਂ ਲੱਗਿਆ ਵੀ ਉਹਦਾ ਚਿਹਰਾ ਬੜਾ ਸਟਿਫ ਸੀਗਾ।
ਹੂੰ
ਚਿਹਰੇ ਦੇ ਉੱਤੇ ਜਿਹੜੇ ਹਾਵ ਭਾਵ ਆਉਣੇ ਚਾਹੀਦੇ ਨੇ, ਮਤਲਬ ਡਾਇਲੋਗ ਦੇ ਹਿਸਾਬ ਨਾਲ, ਉਹ ਆਪਣੇ ਜਿਹੜੇ ਹਾਵ ਭਾਵ ਜਿਹੜੇ ਨਾ ਉਹ ਪੇਸ਼ ਨਹੀਂ ਕਰ ਸਕਿਆ।
ਹੂੰ ਹੂੰ ਖਰੇ ਨਹੀਂ ਉਤਰੇ। ਹੂੰ
ਇਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਜਿਹੜੀ ਕਹਾਣੀ ਉਹਨੇ ਪੇਸ਼ ਕੀਤੀ ਹੈ ਰਕੇਸ਼ ਮਹਿਤਾ ਹੋਣਾ ਡਾਇਰੈਕਟਰ ਸਾਹਿਬ ਨੇ, ਉਸ ਕਹਾਣੀ ਦੇ ਮੇਚ ਦੇ ਆਰਟਿਸਟ ਵੀ ਲੱਭਣੇ ਪੈਣੇ ਸੀਗੇ।
ਹੂੰ ਹੂੰ ਚੁਣੇ ਨਹੀਂ ਗਏ ਉਸ ਹਿਸਾਬ ਨਾਲ।
ਹਾਂ, ਜੋ ਆਪਾਂ ਇਮੋਸ਼ਨਸ ਉੱਥੇ ਐਸ਼ਵਰਿਆ ਰਾਏ ਦੇ ਵੇਖਦੇ ਹਾਂ ਜਾਂ ਉਹਦੇ ਵੇਖਦੇ ਹਾਂ, ਤਾਂ ਸਾਨੂੰ ਇਹ ਲੱਗਦਾ ਵੀ ਉਸ ਫਿਲਮ ਦੀ ਕਿਤੇ ਨਾ ਕਿਤੇ ਬਹੁਤ ਰੱਦੀ ਜਿਹੀ ਕਾਪੀ ਇਹ ਕੀਤੀ ਗਈ ਹੈ ਵੀ ਆਪਾਂ ਇੱਦਾਂ ਦੀ ਕਹਾਣੀ ਇੱਕ ਰੱਖ ਲਈਏ।
ਹੂੰ ਹੂੰ ਹੂੰ
ਕਿਉਂਕਿ ਰਾਜਵੀਰ ਜਿਹੜਾ ਹੈ ਉਹ ਗਾਇਕ ਤਾਂ ਹੈ, ਲੇਕਿਨ ਜਿਹੜੀ ਐਕਟਿੰਗ ਗਾਇਕ ਵਾਲੀ ਹੈ ਨਾ, ਇੱਕ ਗਾਇਕ ਹਾਵ ਭਾਵ ਜਿਹੜੇ ਨੇ, ਇੱਕ ਚੀਜ਼ ਹੈ, ਉਹ ਉਹਦੇ ਵਿੱਚ ਹੈ ਨਹੀਂ।
ਹੂੰ ਹੂੰ ਹਾਵ ਭਾਵ ਜਿਹੜੇ ਐਕਸਪ੍ਰੈਸ਼ਨਸ ਹੈ। ਹੂੰ ਹੂੰ
ਉਹਦੇ ਵਿੱਚ ਉਹ ਸਟਿਫਨੈਸ ਆ ਵੀ ਕਿਉਂਕਿ ਉਹ ਇੱਕ ਅਣਸਿੱਖਿਅਤ ਐਕਟਰ ਹੈ, ਉਹਨੇ ਕਿਸੇ ਐਕਟਿੰਗ ਸਿੱਖੀ ਨਹੀਂ ਉਹਨੇ।
ਉਹੀ ਮੈਂ ਕਹਿੰਦੀ, ਕਿਸਮਤ ਆਪਣੀ ਅਜਮਾਨ ਲਈ ਹਰ ਕੋਈ ਅੱਜ ਕੱਲ ਬਾਲੀਵੁੱਡ ਵੱਲ ਵੱਧ ਰਿਹਾ ਹੈ ਕਿ ਚਾਹੇ ਉਹ ਕੋਈ ਵੀ ਗਾਇਕ ਹੋ ਗਿਆ, ਆਪਣੀ ਕਿਸਮਤ ਅਜਮਾਨ ਲਈ ਪਹੁੰਚ ਰਿਹਾ ਹੈ ਫਿਲਮਾਂ 'ਚ।
ਬਿਲਕੁਲ, ਤੇ ਉਹਨੇ ਐਕਟਿੰਗ ਸਿੱਖੀ ਨਹੀਂ ਤੇ ਉਹ ਮਤਲਬ ਨਹੀਂ ਲੱਗਦਾ ਵੀ ਸਾਨੂੰ ਕੋਈ ਰਿਚਨੈਸ ਉਹਦੀ ਐਕਟਿੰਗ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਉਹ ਜਿਹੜੀ ਉਹ ਤੰਦ ਆ ਨਾ ਇਮੋਸ਼ਨਸ ਦੀ, ਉਹ ਸਾਨੂੰ ਉਹਦੇ ਹਾਵ ਭਾਵ ਚੋਂ ਨਜ਼ਰ ਆਉਣੀ ਚਾਹੀਦੀ ਸੀ। ਉਹ ਨਹੀਂ ਆਈ। ਜੇ ਉਹਨੇ ਕੁੜੀ ਨੂੰ ਉਹ ਜ਼ਬਰਦਸਤੀ ਉਹ ਦੂਜੀ ਕੁੜੀ ਨਾਲ ਉਹਦਾ ਰਿਸ਼ਤਾ ਹੋ ਰਿਹਾ, ਤਾਂ ਉਸ ਵੇਲੇ ਵੀ ਉਹ ਕੋਈ ਬਹੁਤੇ ਉਹਦੇ
ਇਮੋਸ਼ਨਸ ਆ ਜਿਹੜੇ ਖੁੱਲ ਕੇ ਬਾਹਰ ਨਹੀਂ ਆਏ।
ਨਹੀਂ ਆਉਂਦੇ। ਸੋ ਮੈਨੂੰ ਲੱਗਦਾ ਹੈ ਵੀ ਇਹ ਜੇ ਆਪਾਂ ਨਵਨੀਤ ਕੌਰ ਢਿੱਲੋਂ ਦੀ ਗੱਲ ਕਰੀਏ ਤਾਂ ਉਹ ਤਾਂ ਮਿਸ ਫੈਮਿਨਾ ਵਰਲਡ ਦੇ ਵੀ ਉਹ ਕੰਟੈਸਟ ਵਿੱਚ ਰਹੀ ਹੈ, ਹੋਰ ਵੀ ਚੀਜ਼ਾਂ ਉਹਨੇ ਕੀਤੀਆਂ ਨੇ ਕੁਛ, ਲੇਕਿਨ ਹੁਣ ਫਿਲਮਾਂ ਵੀ ਕੀਤੀਆਂ ਨੇ, ਅੰਬਰਸਰੀਆ ਹੋ ਗਈ ਤੇ ਹਾਂ, ਇੱਕ ਜਿੰਦੇ ਮੇਰੀਏ ਵੀ ਉਹਨੇ ਕੀਤੀ ਸੀਗੀ।
ਹਾਈ ਐਂਡ ਯਾਰੀਆਂ।
ਸੋ ਮੇਰੀਆਂ ਜਿਹੜੀਆਂ ਫਿਲਮਾਂ ਕੀਤੀਆਂ, ਨਵਨੀਤ ਕੌਰ ਢਿੱਲੋਂ ਵੀ ਜਿਹੜੀ ਹੈ ਉਹ ਵੀ ਆਪਣੇ ਇਹਦੇ ਵਿੱਚ ਉਹਦਾ ਸੀਰਤ ਦਾ ਰੋਲ ਹੈ। ਉਹ ਵੀ ਕੋਈ ਪਹਿਲੀ ਗੱਲ ਪਹਿਲੀ ਗੱਲ ਤੇ ਉਹ ਕਿਸੇ ਸੰਗੀਤਕਾਰ ਦੀ ਭੈਣ ਨਹੀਂ ਲੱਗਦੀ।
ਖਾਸ ਨਹੀਂ ਪ੍ਰਦਰਸ਼ਨ ਕਰ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਉਹ ਇੱਕ ਜਿਹੜਾ ਸੰਗੀਤਕ ਹੈ, ਜਿਹੜਾ ਸੰਗੀਤਕ ਗੁਰੂ ਹੈ, ਉਹਦੀ ਭੈਣ ਨਹੀਂ ਲੱਗਦੀ, ਕਿਉਂਕਿ ਸ਼ਾਇਦ ਉਹਨਾਂ ਦੀ ਉਹ ਕੀ ਕਹਿੰਦੇ ਦਿੱਖ ਉਸ ਤਰ੍ਹਾਂ ਦੀ ਨਹੀਂ ਸੀਗੀ ਜਾਂ ਉਹਨਾਂ ਦੇ ਹਾਵ ਭਾਵ ਨਹੀਂ ਸੀ ਉਸ ਤਰ੍ਹਾਂ ਦੇ।
ਬਿਲਕੁਲ ਬਿਲਕੁਲ
ਕਿਉਂਕਿ ਜਦੋਂ ਅਸੀਂ ਉਹ ਵਾਲੀ ਫਿਲਮ ਦੇ ਨਾਲ, ਜਿਹਦੇ ਨਾਲ ਤੁਸੀਂ ਇਹਨੂੰ ਕੰਪੇਅਰ ਕੀਤਾ ਹੈ, ਹਮ ਦਿਲ ਦੇ ਚੁੱਕੇ ਸਨਮ, ਉਹਦੇ ਵਿੱਚ ਪ੍ਰੋਪਰ ਉਸ ਚੀਜ਼ ਨੂੰ ਦਰਸਾਇਆ ਗਿਆ ਹੈ।
ਦਰਸਾਇਆ। ਸੋ ਉਹ ਸਾਨੂੰ ਲੱਗਦੇ ਹੀ ਨਹੀਂ ਵੀ ਉਹ ਬਹੁਤ ਅੱਛੇ ਕੋਈ ਐਕਟਿੰਗ ਕਰ ਰਹੀ ਹੈ। ਮੈਨੂੰ ਲੱਗਦਾ ਵੀ ਉਹ ਜੇ ਉਹ ਚੰਗੀ ਇੱਕ ਸਮਰੱਥ ਐਕਟਰੈਸ ਹੁੰਦੀ ਨਾ, ਤਾਂ ਉਹਨੂੰ ਬਹੁਤ ਸਾਰੀਆਂ ਫਿਲਮਾਂ ਮਿਲਦੀਆਂ ਜਦੋਂ ਦੀ ਉਹਨੇ ਸ਼ੁਰੂ ਕੀਤਾ ਹੈ। ਲੇਕਿਨ ਉਹਨੂੰ ਫਿਲਮਾਂ ਮਿਲ ਨਹੀਂ ਸਕੀਆਂ ਇਸ ਕਰਕੇ ਕਿਉਂਕਿ ਉਹ ਐਕਟਿੰਗ ਦੇ ਵਿੱਚ ਉਹ ਸਾਨੂੰ ਬਹੁਤਾ ਕਮਾਲ ਨਹੀਂ ਦਿਖਾ ਸਕੀ। ਹੁਣ ਇਹਦੇ ਵਿੱਚ ਜਦੋਂ ਇੱਕ ਆਰਟਿਸਟ ਨੇ ਕੰਮ ਕਰਨਾ ਹੁੰਦਾ ਹੈ, ਕਿੰਨਾ ਕੁ ਵਧੀਆ ਕਰ ਸਕਦਾ, ਉਹਦੇ ਵਿੱਚ ਡਾਇਰੈਕਟਰ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਵੀ ਡਾਇਰੈਕਟਰ ਉਹਨੂੰ ਉਹਦੇ ਕੋਲ ਕਿਹੋ ਜਿਹਾ ਕੰਮ ਲੈ ਰਿਹਾ ਜਾਂ ਕਿਹੋ ਜਿਹਾ ਉਹਨੂੰ ਦੇ ਰਿਹਾ।
ਬਹੁਤ ਵੱਡਾ ਹੱਥ ਹੁੰਦਾ ਹੈ। ਜਿਵੇਂ ਤੁਸੀਂ ਪਹਿਲਾਂ ਵੀ ਕਹਿ ਚੁੱਕੇ ਕਿ ਫਿਲਮ ਨੂੰ ਰਿਲੀਜ਼ ਕਰਨ 'ਚ ਵੀ ਕਾਹਲੀ ਕੀਤੀ ਇੱਕ ਤਰ੍ਹਾਂ ਦੀ ਇਹਨਾਂ ਨੇ।
ਸੋ ਇਸੇ ਤਰ੍ਹਾਂ ਹੀ ਗੁਰਪ੍ਰੀਤ ਘੁੱਗੀ ਹੈ ਜਿਹੜਾ ਇੱਕ ਹੋਰ ਆਰਟਿਸਟ, ਸਾਡਾ ਸੀਨੀਅਰ ਆਰਟਿਸਟ ਹੈ, ਉਹ ਗੁਰਪ੍ਰੀਤ ਘੁੱਗੀ ਨੇ ਵੀ ਕਈ ਕਈ ਤਰ੍ਹਾਂ ਦੇ ਰੋਲ ਕੀਤੇ ਨੇ ਫਿਲਮਾਂ ਦੇ ਵਿੱਚ। ਇੱਕ ਕਾਮੇਡੀਅਨ ਤੋਂ ਸ਼ੁਰੂ ਹੋ ਕੇ ਉਹ ਸੰਜੀਦਾ ਰੋਲਾਂ ਵਾਲੇ ਪਾਸੇ ਆਇਆ।
ਸੰਜੀਦਾ ਰੋਲ ਵੀ ਗਏ, ਬਿਲਕੁਲ।
ਲੇਕਿਨ ਇਹਦੇ ਵਿੱਚ ਵੀ ਜਦੋਂ ਅਸੀਂ ਵੇਖਦੇ ਹਾਂ ਕਿ ਉਹ ਇੱਕ ਸੰਗੀਤਕਾਰ ਹੈ, ਮਤਲਬ ਜਿਹੜਾ ਘਰ ਵਿੱਚ ਬੈਠਾ ਰਹਿੰਦਾ, ਬਹੁਤਾ ਕੰਮ ਨਹੀਂ ਕਰਦਾ, ਉਹਨੂੰ ਐਂ ਲੱਗਦਾ ਵੀ ਜਿਹੜਾ ਅੱਜ ਕੱਲ੍ਹ ਸੰਗੀਤ ਵਿਕ ਰਿਹਾ ਹੈ ਹੋਰ ਤਰ੍ਹਾਂ ਦਾ ਵਿਕ ਰਿਹਾ ਹੈ, ਸਾਡੀ ਕੋਈ ਕਦਰ ਨਹੀਂ। ਉਹ ਘਰ 'ਚ ਬੈਠਾ ਗਾਉਂਦਾ ਰਹਿੰਦਾ ਵਾ, ਕਦੇ ਉਹ ਲੰਮੇ ਪੈ ਜਾਂਦਾ, ਕਦੇ ਉਹ ਤੁਰ ਕੇ ਵੀ ਗਾਉਂਦਾ ਹੈ। ਤੇ ਉਹ ਨਾ ਜਿਹੜਾ ਇੱਕ
ਉਹ ਫੀਲ ਨਹੀਂ ਆਇਆ, ਇੱਕ ਜਿਹੜਾ ਰੋਲ ਦਿੱਤਾ ਗਿਆ, ਪ੍ਰਭਾਵ ਨਹੀਂ ਆਇਆ।
feeling, ਇੱਕ ਪ੍ਰਭਾਵ ਜਿਹੜਾ ਸੰਗੀਤਕਾਰ ਵਾਲਾ ਆਉਣਾ ਚਾਹੀਦਾ ਨਾ, ਤੇ ਉਹ ਸਾਡੇ ਸਾਹਮਣੇ ਨਹੀਂ ਪੇਸ਼ ਹੁੰਦਾ। ਸੋ ਮੈਨੂੰ ਲੱਗਦਾ ਵੀ ਇਹਦੇ ਵਿੱਚ ਇੱਕ ਤੁਸੀਂ ਚਿਤਵ ਲਿਆ ਵੀ ਇੱਕ ਇਦਾਂ ਦੇ ਕਰੈਕਟਰ ਰੱਖ ਲਓ, ਲੇਕਿਨ ਅਸੀਂ ਉਹਨਾਂ ਕਰੈਕਟਰਾਂ ਵਿੱਚ ਜਾਨ ਨਹੀਂ ਪੂਰੀ ਪਾ ਸਕੇ ਵੀ ਤਾਂ ਕਿ ਸਾਨੂੰ ਲੱਗਦਾ ਹੋਵੇ ਵੀ ਇਸ
ਇਸ ਫਿਲਮ 'ਚ ਇੱਕ ਹੋਰ ਅਦਾਕਾਰ ਹੈ ਧੀਰਜ ਕੁਮਾਰ, ਉਹਨਾਂ ਬਾਰੇ, ਉਹਨਾਂ ਦੀ ਐਕਟਿੰਗ ਬਾਰੇ ਤੁਸੀਂ ਕੀ ਕਹਿਣਾ
ਹਾਂ, ਉਹਨਾਂ ਬਾਰੇ ਵੀ ਗੱਲ ਕਰਦਾ, ਪਰ ਮੈਂ ਤੁਹਾਨੂੰ ਘੁੱਗੀ ਦੀ ਇਹ ਗੱਲ ਦੱਸਣਾ ਚਾਹੁੰਦਾ। ਗੁਰਪ੍ਰੀਤ ਘੁੱਗੀ ਸਾਡਾ ਇੱਕ ਚੰਗਾ ਆਰਟਿਸਟ ਹੈ। ਜਿਹੜੀ ਉਹਨਾਂ ਦੀ ਫਿਲਮ ਆਈ ਸੀ ਨਾ ਮਸਤਾਨੇ 'ਚ ਰੋਲ ਸੀ, ਦੇਖਿਆ ਤੁਸੀਂ?
ਹਾਂਜੀ।
ਮਸਤਾਨੇ ਵਿੱਚ ਉਹ ਜੱਚ ਗਿਆ ਸੀਗਾ, ਹਾਲਾਂਕਿ ਉਹ ਉਸ ਵੇਲੇ ਸੂਫੀ ਜਿਹਾ ਉਹਨੂੰ ਦਿਖਾਇਆ ਸੀ ਉਸ ਫਿਲਮ ਦੇ ਵਿੱਚ,
ਦਿਖਾਇਆ ਗਿਆ ਸੀਗਾ, ਉਹ ਰੋਲ ਕਾਫੀ ਜਚਿਆ ਸੀ।
ਲੇਕਿਨ ਉਸ ਰੋਲ 'ਚ ਉਹ ਵੜ ਗਿਆ ਸੀ। ਇੱਥੇ ਮੈਨੂੰ ਲੱਗਦਾ ਵੀ ਇੱਥੇ ਡਾਇਰੈਕਟਰ ਜਿਹੜਾ ਹੈ, ਉਹ ਡਾਇਰੈਕਟਰ ਦਾ ਕਮਾਲ ਹੁੰਦਾ ਵੀ ਕਿਸੇ ਆਰਟਿਸਟ ਨੂੰ ਪਾੜਨਾ।
ਕਿਵੇਂ ਉਹਦੇ ਵਿੱਚ ਰੋਲ ਪਾਣਾ ਹੈ।
ਤੇ ਧੀਰਜ ਕੁਮਾਰ ਜਿਹੜਾ ਨਾ, ਧੀਰਜ ਕੁਮਾਰ ਨੂੰ ਵੀ ਮੈਂ ਬਹੁਤ ਵਧੀਆ ਆਰਟਿਸਟ ਸਮਝਦਾ। ਉਹ ਸਾਡੇ ਵਰਮਾ ਜੀ ਇਹਦੇ ਵਿੱਚ ਮਾਸਟਰ ਨੇ, ਜਿਹੜੇ ਕਿ ਬੜੇ ਭੋਲੇ ਭਾਲੇ ਨੇ ਔਰ ਉਹ ਸੀਰਤ ਵਾਸਤੇ ਘਰੋਂ ਰੋਟੀ ਲੈ ਕੇ ਆਉਂਦੇ ਨੇ। ਕਦੀ ਸਬਜ਼ੀ ਲੈ ਕੇ ਆਉਂਦੇ ਨੇ।
ਉਹ ਮੰਮੀ ਜੀ ਵਾਲਾ ਉਹਨਾਂ ਦਾ ਡਾਇਲੌਗ ਬੜਾ ਫੇਮਸ ਹੈ।
ਉਹ ਬਾਰ-ਬਾਰ ਮੰਮੀ ਜੀ, ਮੰਮੀ ਜੀ ਦਾ ਨਾਂ ਲੈ ਕੇ, ਤੇ ਫਿਰ ਅਖੀਰ ਦੇ ਉੱਤੇ ਇੱਕ ਡਾਇਲੌਗ ਫਿਰ ਸੀਰਤ ਵੀ ਬੋਲਦੀ ਹੈ ਵੀ ਮੰਮੀ ਦਾ ਵੀ ਖਹਿੜਾ ਛੱਡ ਹੁਣ ਤੂੰ, ਕਿ ਹਰ ਵਾਰੀ ਮੰਮੀ ਨੂੰ ਲੈ ਕੇ ਅੱਗੇ ਆ ਜਾਂਦਾ, ਮੰਮੀ ਨੇ ਭੇਜਿਆ, ਮੰਮੀ ਨੇ ਭੇਜਿਆ।
ਮੰਮੀ ਜੀ, ਮੰਮੀ ਜੀ ਵਾਲਾ।
ਬੜਾ ਉਹਦਾ ਨਾ ਸਧਾਰਨ ਜਿਹਾ ਇਹਦੇ ਵਿੱਚ ਉਹਨਾਂ ਨੇ ਉਹਨੂੰ ਰੱਖਿਆ।
ਏਦਾਂ ਕਹਿ ਸਕਦੇ ਕਿ ਸਧਾਰਨ ਸੀ ਪਰ ਪ੍ਰਭਾਵਸ਼ਾਲੀ ਰੋਲ ਸੀ।
ਪ੍ਰਭਾਵਸ਼ਾਲੀ ਸੀ, ਕਿਉਂਕਿ ਉਹ ਆਰਟਿਸਟ ਅੱਛਾ ਹੈ। ਉਹਨੂੰ ਜਿਹੋ ਜਿਹਾ ਰੋਲ ਦਿੱਤਾ ਗਿਆ।
ਉਹਨਾਂ ਦੀ ਡਾਇਲੋਗ ਡਿਲੀਵਰੀ ਵੀ ਬਹੁਤ ਵਧੀਆ ਲੱਗੀ ਮੂਵੀ ਦੇ ਵਿੱਚ।
ਬਿਲਕੁਲ। ਉਹ ਔਰ ਉਹ ਜਿਹੜੀ ਡਾਇਲੌਗ ਡਿਲੀਵਰੀ ਹੈ ਨਾ, ਉਹਦਾ ਲਾਸਟ ਉੱਤੇ ਵੀ ਜਦੋਂ ਹਵਾਲੇ ਕਰਦਾ ਨਾ ਉਹਦੇ ਸੀਰਤ ਨੂੰ, ਉਹ ਉਸੇ ਤਰ੍ਹਾਂ ਹੀ ਹਵਾਲੇ ਕਰਦਾ, ਕਹਿੰਦਾ ਲੈ ਜਾ ਇਹਨੂੰ।
ਠੀਕ ਹੈ, ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਲਵ ਟ੍ਰਾਇਐਂਗਲ ਉਹ ਰਾਜਵੀਰ ਜਵੰਦਾ, ਨਵਨੀਤ ਕੌਰ ਤੇ ਧੀਰਜ ਕੁਮਾਰ ਦੇ ਵਿੱਚ ਚੱਲਦਾ ਹੁੰਦਾ ਹੈ, ਕਿਉਂਕਿ ਜਦੋਂ ਰਾਜਵੀਰ ਜਵੰਦਾ ਉੱਥੇ ਗਾਇਕੀ ਸਿੱਖਣ ਦੇ ਲਈ ਜਾਂਦੇ ਨੇ ਤੇ ਧੀਰਜ ਕੁਮਾਰ ਵੱਲੋਂ ਕਿਹਾ ਜਾਂਦਾ ਹੈ ਕਿ ਇੱਥੇ ਪਹਿਲਾਂ ਵੀ ਇੱਕ ਜਾਣੇ ਦੀ ਗੱਲਬਾਤ ਚੱਲ ਰਹੀ ਹੈ ਕਿ ਤੁਸੀਂ ਰਿਆਜ਼ ਚੱਲ ਰਿਹਾ ਕਿ ਤੁਸੀਂ ਉਸ ਹਿਸਾਬ ਨਾਲ ਆਪਣਾ ਰਿਆਜ਼ ਕਰਿਓ। ਬਿਲਕੁਲ।
ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਰਘਵੀਰ ਬੋਲੀ ਹੈ ਇੱਕ, ਜਿਹੜਾ ਨੂਰੀ ਦਾ ਰੋਲ ਨਿਭਾਉਂਦਾ। ਨੂਰੀ ਮਤਲਬ ਇਹਦਾ ਕੋਈ ਬਚਪਨ ਦਾ ਦੋਸਤ ਹੈ ਰਾਜਵੀਰ ਜਵੰਦਾ ਦਾ, ਹਾਲਾਂਕਿ ਸਾਨੂੰ ਦੱਸਿਆ ਨਹੀਂ ਗਿਆ ਵੀ ਕਿਹੜੇ ਵੇਲੇ ਬਚਪਨ ਦਾ ਦੋਸਤ ਸੀਗਾ, ਤੇ ਲੇਕਿਨ ਫਿਰ ਉਹ ਉਹਨੂੰ ਥੋੜ੍ਹੇ ਜਿਹੇ ਸਾਥੀ ਉਹਨੂੰ ਬਣਾ ਲੈਂਦਾ, ਕਿਉਂਕਿ ਉਹ ਉਸੇ ਸ਼ਹਿਰ 'ਚ ਰਹਿ ਰਿਹਾ ਹੁੰਦਾ ਜਿੱਥੇ ਉਹ ਆਪਣਾ ਸੱਜਣ ਸਿੰਘ ਹੁਣੀ ਰਹਿੰਦੇ ਹੁੰਦੇ।
ਫਿਲਮ ਦੀਆਂ ਇਹ ਖਾਮੀਆਂ ਖਾਮੀਆਂ ਨੇ।
ਸੋ ਇਸ ਕਰਕੇ ਉਹ ਉੱਥੇ ਫਿਰ ਜਾਂਦਾ ਤੇ ਉਹਨੂੰ ਨਾਲ ਲੈ ਕੇ ਜਾਂਦਾ ਹਰ ਵਾਰੀ, ਔਰ ਸਾਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਉਹ ਉਹਨਾਂ ਕੋਲੋਂ ਸੰਗੀਤ ਸਿੱਖਣ ਜਾਂਦਾ ਉਦੋਂ ਵੀ ਬੋਲੀ ਨਾਲ ਜਾ ਰਿਹਾ ਉਹਨਾਂ ਦੇ ਘਰ, ਆਰਟਿਸਟ ਉਹਨੂੰ ਨੂਰੀ ਨੂੰ ਨਾਲ ਲੈ ਕੇ ਜਾ ਰਿਹਾ, ਨੂਰੀ ਉੱਥੇ ਵੀ ਜਾ ਕੇ ਡਾਇਲੋਗ ਬੋਲ ਰਿਹਾ। ਮਤਲਬ ਕੋਈ ਗੱਲ ਜਿਹੜੀ ਹੈ ਨਾ ਉਹ ਸਪਸ਼ਟ ਨਹੀਂ, ਲੇਕਿਨ ਰਘਵੀਰ ਬੋਲੀ ਇੱਕ ਚੰਗਾ ਆਰਟਿਸਟ ਹੈ ਔਰ ਕਾਮੇਡੀ ਵਾਲੇ ਵੀ ਡਾਇਲੌਗਸ ਜਿਹੜੇ ਨੇ ਉਹਦੇ ਪ੍ਰਭਾਵਿਤ ਕਰਦੇ ਨੇ ਦਰਸ਼ਕਾਂ ਨੂੰ ਕਈ ਵਾਰੀ।
ਅੱਛਾ, 2 ਘੰਟੇ ਤੋਂ ਉੱਪਰ ਦੀ ਫਿਲਮ ਆ, ਬੰਨ੍ਹ ਕੇ ਰੱਖਦੀ ਹੈ ਦਰਸ਼ਕਾਂ ਨੂੰ?
ਦੇਖੋ, ਮੈਂ ਕਿਉਂਕਿ ਨਾ ਜਿਹੜਾ ਸਧਾਰਨ ਦਰਸ਼ਕ ਆ ਨਾ, ਉਹ ਜ਼ਰੂਰ ਬੱਝ ਸਕਦਾ ਇਸ ਫਿਲਮ ਦੇ ਨਾਲ, ਕਿਉਂਕਿ ਦਰਸ਼ਕਾਂ ਨੂੰ ਜਦੋਂ ਆਪਾਂ ਵੰਡਦੇ ਆ ਨਾ, ਇੱਕ ਤਾਂ ਸਾਡੇ ਵਰਗੇ ਤਾਂ ਮਤਲਬ ਦੇਖਦੇ ਰਹਿੰਦੇ ਆ ਵੀ ਕੋਈ ਚੀਜ਼ ਕਿਤੇ
ਲੌਜੀਕਲੀ ਅਸੀਂ ਲੱਭਦੇ ਹਾਂ, ਲੌਜੀਕ ਲੱਭਦੇ, ਬਿਲਕੁਲ।
ਲੇਕਿਨ ਸਧਾਰਨ ਜਿਹੜਾ ਦਰਸ਼ਕ ਹੈ, ਉਹਦਾ ਦਿਲ ਲੱਗਿਆ ਰਹਿੰਦਾ ਔਰ ਉਹ ਐਂਡ ਤੱਕ ਸੋਚਦਾ ਵੀ ਇਸ ਬੰਦਾ ਕਿਹੋ ਜਿਹਾ ਹੈ।
ਕਿਉਂਕਿ ਮਿਊਜ਼ੀਕਲ ਲਵ ਸਟੋਰੀ ਹੈ ਇੱਕ।
ਹੋਰ ਦੋ ਚਾਰ ਆਰਟਿਸਟ ਨੇ, ਉਹਨਾਂ ਬਾਰੇ ਮੈਂ ਗੱਲ ਕਰਾਂਗਾ। ਕਮਲਜੀਤ ਸਿੰਘ ਸਾਡੇ ਇੱਕ ਪੁਰਾਣੇ ਆਰਟਿਸਟ ਨੇ, ਜਿਹੜੇ ਜੀ ਆਇਆਂ ਤੋਂ ਸ਼ੁਰੂ ਹੋਏ ਸੀ ਉਹਨਾਂ ਨਾਲ।
ਸ਼ੁਰੂ ਹੋਏ ਸੀ, ਬਿਲਕੁਲ।
ਕਿਹੜੀ ਫਿਲਮ ਸੀ ਹਰਭਜਨ ਮਾਨ ਦੀ?
ਹਾਂਜੀ, ਜੀ ਆਇਆਂ ਨੂੰ।
ਹਾਂ, ਫਾਦਰ ਦੀ, ਪਿਤਾ ਦਾ ਰੋਲ ਕਰਦੇ ਸੀਗੇ।
ਜੀ ਜੀ।
ਉਹ ਇਸ ਫਿਲਮ ਦੇ ਵਿੱਚ ਬੜੀ ਦੇਰ ਬਾਅਦ ਦੇਖਿਆ ਉਹਨਾਂ ਨੂੰ। ਇਹਦੇ ਵਿੱਚ ਉਹ ਰਾਜਵੀਰ ਦੇ ਪਿਤਾ ਦਾ ਰੋਲ ਆ ਉਹਦਾ, ਤੇ ਮਾਤਾ ਦਾ ਰੋਲ ਜਿਹੜਾ ਆ, ਉਹ ਸਾਡੀ ਰਾਖੀ ਹੁੰਦਲ ਇੱਕ ਗਾਇਕਾ ਹੈ।
ਅੱਛਾ ਜੀ।
ਉਹਨੇ ਕੀਤਾ। ਔਰ ਰਾਖੀ ਹੁੰਦਲ ਮੈਨੂੰ ਕਈ ਵਾਰੀ ਮਾਤਾ ਨਹੀਂ ਲੱਗਦੀ, ਕਿਉਂਕਿ ਉਹ ਜੇ ਉਹਦੀ ਏਜ ਵੀ ਇੰਨੀ ਹੈ ਨਹੀਂ ਗੀ।
ਫਿਰ ਬਾਰ-ਬਾਰ ਉਸੇ ਗੱਲ ਤੇ ਆ ਰਹੇ ਕਿ ਡਾਇਰੈਕਟਰ ਨੇ ਸਟਾਰ ਕਾਸਟ
ਉਹ ਰਾਜਵੀਰ ਨਾਲੋਂ ਵੀ ਜ਼ਿਆਦਾ ਜਵਾਨ ਲੱਗਦੀ ਹੈ।
ਉਹੀ ਇਹ ਫਿਲਮ ਦੀਆਂ ਕਮੀਆਂ ਖਾਮੀਆਂ ਨੇ।
ਜਿਹਦੀ ਮਾਂ। ਸੋ ਇਸੇ ਤਰ੍ਹਾਂ ਹੀ ਰਾਣਾ ਜੰਗ ਬਹਾਦਰ ਹੈ ਇਹਦੇ ਵਿੱਚ, ਜਿਹੜਾ ਇੱਕ ਸਕੂਲ ਚਲਾ ਰਿਹਾ ਔਰ ਉਹ ਫੀਸਾਂ ਤੋਂ ਹੀ, ਨਿਆਣੇ ਦੇ ਫੀਸਾਂ ਨਹੀਂ ਆਈਆਂ, ਉਹ ਹਰ ਵੇਲੇ ਗਿਣਤੀ ਮਿਣਤੀ ਇਸ 'ਚ ਰਹਿੰਦਾ ਤੇ ਉਹਦੇ ਵਿੱਚ ਥੋੜੀ ਬਹੁਤੀ ਉਹਦੀ ਕਾਮੇਡੀ ਕ੍ਰੀਏਟ ਹੁੰਦੀ ਹੈ।
ਅੱਛਾ, ਫਿਲਮ 'ਚ ਫਿਰ ਇੱਕ ਹੋਰ ਅਦਾਕਾਰ ਦੀ ਜਿਹੜੀ ਐਂਟਰੀ ਹੁੰਦੀ, ਉਹ ਲੜਕੀ ਦੂਸਰੀ ਕੌਣ ਹੁੰਦੀ ਹੈ?
ਹਾਂ, ਉਹ ਜਿਹੜੀ ਦੂਸਰੀ ਲੜਕੀ ਹੈ, ਪ੍ਰੀਤੀ ਉਹਦਾ ਨਾਂ ਹੈ ਫਿਲਮ ਦੇ ਵਿੱਚ, ਔਰ ਉਹ ਸਾਵੀ ਧੀਮਾਨ ਐਕਟਰੈਸ ਹੈ ਸਾਡੀ, ਉਹ ਕਈ ਫਿਲਮਾਂ ਦੇ ਵਿੱਚ ਹੀਰੋਇਨ ਵੀ ਆਈ ਹੈ। ਕਿਉਂਕਿ ਉਧਰ ਵੀ ਟਰਾਇੰਗਲ ਬਣਦਾ ਤੇ ਇੱਧਰ ਕੁੜੀ ਵਾਲੇ ਪਾਸੋਂ ਵੀ ਟਰਾਇੰਗਲ ਬਣਦਾ। ਉਹ ਕੁੜੀ ਕਹਿੰਦੀ ਹੈ, ਤੂੰ ਮੇਰੇ ਨਾਲ ਪੜ੍ਹਦਾ ਰਿਹਾ ਵਾ। ਉਹ ਜਦੋਂ ਕਹਿ ਦਿੰਦਾ ਨਾ ਵੀ ਮੈਂ ਤੇਰੇ ਨਾਲ ਮੇਰਾ ਰਿਸ਼ਤਾ ਨਹੀਂ ਹੋ ਸਕਦਾ, ਜੇ ਆ ਉਹ ਹੈ, ਉਹ ਕਹਿੰਦੀ ਮੇਰਾ ਦੋਸਤ ਤਾਂ ਰਹੇਗਾ ਨਾ, ਤੂੰ ਦੋਸਤ ਰਹਿ। ਉਹਦੀ ਕੁੜੀ ਦੀ ਐਕਟਿੰਗ ਵੀ ਜਿਹੜੀ ਹੈ, ਉਹ ਆਪਾਂ ਕਹਿ ਸਕਦੇ ਹਾਂ ਅੱਛੀ ਹੈ। ਤੇ ਮੈਨੂੰ ਤੇ ਕਿਸੇ ਕਿਸੇ ਸੀਨ ਦੇ ਵਿੱਚ ਉਹ ਸੀਰਤ ਵਾਲੀ ਜਿਹੜੀ ਨਵਨੀਤ ਹੈ, ਉਹਦੇ ਨਾਲ ਵੀ ਅੱਛੀ ਲੱਗਦੀ ਹੈ। ਸੋ ਉਹ ਸਾਵੇਂ ਜਿਹੜੀ ਹੈ ਨਾ ਧੀਮਾਨ, ਉਹ ਕਰਦੀ ਹੈ ਪ੍ਰਭਾਵਿਤ। ਇਹ ਇੱਕ ਹੋਰ ਆਰਟਿਸਟ ਹੈ ਹਰਦੀਪ ਗਿੱਲ। ਹਰਦੀਪ ਗਿੱਲ ਨੇ ਇਹ ਜਿਹੜੀ ਆ ਕੁੜੀ ਪ੍ਰੀਤੀ ਹੈ ਨਾ, ਇਹਦੇ ਪਿਤਾ ਦਾ ਰੋਲ ਨਿਭਾਇਆ।
ਜਿਹੜੀ ਦੂਸਰੀ ਹੈ, ਪਿਤਾ ਦਾ ਰੋਲ ਅਦਾ ਕੀਤਾ।
ਔਰ ਉਹ ਰਿਸ਼ਤੇ ਲਈ ਕਾਹਲਾ ਹੁੰਦਾ ਵੀ ਉਹ ਇਸ ਰਾਜਵੀਰ ਨਾਲ ਰਿਸ਼ਤਾ ਹੋ ਜਾਏ। ਸੋ ਆਪਾਂ ਜੇ ਇਹਦੀ ਕੁੱਲ ਮਿਲਾ ਕੇ ਇਸ ਫਿਲਮ ਦੀ ਗੱਲ ਕਰਨੀ ਹੋਵੇ ਤਾਂ ਇਸ ਫਿਲਮ ਦੇ ਵਿੱਚ ਜਿਹੜੀਆਂ ਨੇ ਬਹੁਤ ਸਾਰੀਆਂ ਕਮੀਆਂ ਹੈਗੀਆਂ ਨੇ, ਪਰ ਦਿਲ ਲੱਗਾ ਰਹਿੰਦਾ ਹੈ। ਆਮ ਦਰਸ਼ਕ ਜੇ ਇਸ ਫਿਲਮ ਨੂੰ ਦੇਖਣ ਜਾਣ ਤਾਂ ਉਹਨਾਂ ਦਾ ਦਿਲ ਲੱਗਾ ਰਹੇਗਾ। ਜੇ ਆਪਾਂ ਉਹਦੀ ਕੋਈ ਇਹੋ ਜਿਹੀ ਗੱਲ ਸਾਨੂੰ ਨਹੀਂ ਲੱਗਦੀ ਵੀ ਇਹ ਕੋਈ ਮਾੜੀ ਕਹਾਣੀ ਹੈ ਜਾਂ ਕੋਈ ਇਹ ਹੈ ਉਹ ਹੈ, ਸਿਰਫ ਇੰਨੀ ਗੱਲ ਮਾੜੀ ਹੈ ਵੀ ਜੋ ਲਿਖਿਆ ਗਿਆ ਹੈ ਉਸ ਨੂੰ ਠੀਕ ਢੰਗ ਨਾਲ ਪਰਦੇ ਉੱਤੇ ਨਹੀਂ ਪੇਸ਼ ਕੀਤਾ ਗਿਆ।
ਦਰਸਾਇਆ ਨਹੀਂ ਗਿਆ।
ਸੋ ਪਰਦੇ ਤੇ ਪੇਸ਼ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਿਆ ਗਿਆ।
ਅੱਛਾ, ਸਟਾਰ ਕਾਸਟ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਤਾਂ ਜਿਹੜੀ ਐਕਟਰੈਸ ਹੈ ਨਵਨੀਤ ਕੌਰ ਢਿੱਲੋਂ, ਉਹਨਾਂ ਦਾ ਇੱਕ ਇਸ ਫਿਲਮ ਦੇ ਵਿੱਚ ਡਾਇਲੋਗ ਆ, ਤੂੰ ਮੇਰੇ ਲਈ ਮਰ ਚੁੱਕਾ ਹੈ। ਤੇ ਜਦੋਂ ਸਟਾਰ ਕਾਸਟ ਪ੍ਰੈਸ ਕਾਨਫਰੰਸ ਕਰਦੀ ਹੈ ਤੇ ਨਵਨੀਤ ਕੌਰ ਢਿੱਲੋਂ ਦੇ ਕਹਿਣ ਦੇ ਮੁਤਾਬਿਕ ਕਿ ਉਸ ਫਿਲਮ 'ਚ ਬੋਲਿਆ ਗਿਆ ਡਾਇਲੋਗ ਉਹਨਾਂ ਨੂੰ ਹੁਣ ਬਹੁਤ ਰਿਗਰੈਟ ਫੀਲ ਹੁੰਦਾ ਹੈ ਕਿ ਉਹ ਬੋਲਣਾ ਵੀ ਨਹੀਂ ਸੀ ਚਾਹੁੰਦੇ, ਪਰ ਉਹਨਾਂ ਨੂੰ ਫਿਲਮ ਦੇ ਵਿੱਚ ਬੋਲਣਾ ਪਿਆ ਕਿ ਤੂੰ ਮੇਰੇ ਲਈ ਮਰ ਚੁੱਕਾ ਹੈ, ਤੇ ਉਹ ਕਿਵੇਂ?
ਉਹ ਬਿਲਕੁਲ ਮਿਸਫਿਟ ਸੀ ਡਾਇਲੌਗ। ਮੈਂ ਇਹੀ ਕਹਿ ਰਿਹਾ ਨਾ ਵੀ ਕਮਜ਼ੋਰੀਆਂ ਕਿੱਥੇ ਕਿੱਥੇ ਰਹਿ ਗਈਆਂ ਨੇ। ਹੁਣ ਜਦੋਂ ਆਪਾਂ ਦੇਖਦੇ ਹਾਂ, ਅੰਜਲੀ ਖੁਰਾਣਾ ਨਾਂ ਦੀ ਕੋਈ ਲੇਡੀ ਹੈ ਜਿਹਨੇ ਡਾਇਲੌਗ ਲਿਖੇ ਨੇ, ਔਰ ਮੈਨੂੰ ਲੱਗਦਾ ਹੈ ਵੀ ਉਹਨੂੰ ਡਾਇਲੌਗ ਮੌਕੇ ਦੇ ਮੁਤਾਬਕ ਜਿਹੜੇ ਸੀਗੇ ਨਹੀਂ ਮਿਲੇ।
ਨਹੀਂ ਮਿਲੇ।
ਇਹ ਜਿਹੜੀਆਂ ਗੱਲਾਂ ਕਹਿਣੀਆਂ ਹੁੰਦੀਆਂ, ਤੂੰ ਮੇਰੇ ਲਈ ਮਰ ਗਿਆ, ਤੇ ਇਹ ਤਾਂ ਇੱਕ ਹੋਰ ਤਰ੍ਹਾਂ ਦੀ ਗੱਲ ਹੈ। ਇਹ ਤੁਸੀਂ
ਬਹੁਤ ਇਮੋਸ਼ਨਸ ਭਰੇ ਹੁੰਦੇ ਆ ਮੈਨੂੰ ਲੱਗਦਾ ਜਦੋਂ ਅਸੀਂ ਏਦਾਂ ਦੀ ਗੱਲ ਕਿਸੇ ਨੂੰ ਕਹਿੰਦੇ ਆ।
ਪਹਿਲੀ ਗੱਲ ਤਾਂ ਇਹ ਵੀ ਤੁਸੀਂ ਦੇਖੋ ਵੀ ਤੁਸੀਂ ਕਿਸੇ ਨੂੰ ਮੁਹੱਬਤ ਕਰਦੇ ਹੋ ਜੇ, ਮਤਲਬ ਤੁਸੀਂ ਉੱਪਰੀ ਮੁਹੱਬਤ ਨਹੀਂ ਕਰਦੇ, ਦਿਲੋਂ ਕਰਦੇ।
ਦਿਲੋਂ ਕਰਦੇ। ਮੈਂ ਉਹੀ ਕਹਿੰਦੀ, ਬਹੁਤ ਸਾਰੇ ਇਮੋਸ਼ਨਸ ਨੂੰ ਕਿਵੇਂ।
ਹੁਣ ਉਹ ਪਿਆਰ ਕਰਨ ਵਾਲਾ ਚਾਹੇ ਬੰਦਾ ਹੈ ਚਾਹੇ ਬੰਦੀ ਹੈ, ਪਰ ਉਹ ਕਦੀ ਇਦਾਂ ਨਹੀਂ ਕਹੇਗਾ ਵੀ ਤੂੰ ਮੇਰੇ ਲਈ ਮਰ ਗਿਆ ਤੇ ਇਹ ਹੈ ਉਹ, ਕਿਉਂਕਿ ਇਹੋ ਜਿਹੀ ਸਿਚੁਏਸ਼ਨ ਇੱਥੇ ਹੈ ਨਹੀਂ ਗੀ ਕਿਤੇ ਵੀ।
ਅਤੇ ਟ੍ਰੇਲਰ ਵਿੱਚ ਅਸੀਂ ਦੇਖਦੇ ਹਾਂ ਕਿ ਕੋਈ ਧੋਖੇ ਵਾਲਾ ਸੀਨ ਵੀ ਹੁੰਦਾ ਹੈ ਮੂਵੀ ਵਿੱਚ, ਕਿ ਜਵੰਦੇ ਵੱਲੋਂ ਉਸ ਕੁੜੀ ਨੂੰ ਧੋਖਾ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਸੀਨ 'ਚ ਉਹ ਕਹਿੰਦੀ ਵੀ ਇਹ ਨਜ਼ਰ ਆਈ ਹੈ ਕਿ ਆਪਣੇ ਭਰਾ ਨੂੰ ਦੱਸਦੀ ਹੁੰਦੀ ਹੈ ਕਿ ਜਵੰਦਾ ਬਹੁਤ ਵੱਡਾ ਝੂਠ ਹੈ, ਰਾਜਵੀਰ ਬਹੁਤ ਵੱਡਾ ਝੂਠ ਹੈ।
ਹਾਂ, ਉਹ ਦਰਅਸਲ 'ਚ ਇਹਨਾਂ ਦੀ ਨਾ ਇੱਕ ਫਿਲਮਾਂ ਦੇ ਵਿੱਚ ਬਹੁਤ ਸਾਰੀਆਂ ਟਰਮਾਂ ਇਦਾਂ ਦੀਆਂ ਰੱਖੀਆਂ ਹੁੰਦੀਆਂ ਨੇ ਤਾਂ ਕਿ ਅਸੀਂ ਕਹਾਣੀ ਨੂੰ ਥੋੜਾ ਜਿਹਾ ਇੱਥੇ ਟਵਿਸਟ ਦੇਈਏ ਕਿਸ ਤਰੀਕੇ। ਮੇਰਾ ਮਤਲਬ ਆ ਵੀ ਧੋਖੇ ਦੀ ਗੱਲ ਕਰਨ ਤੋਂ ਪਹਿਲਾਂ ਜੇ ਕੋਈ ਸਧਾਰਨ ਬੰਦੇ ਹੋਣ ਜਾਂ ਆਪਾਂ ਰੋਜ਼ਾਨਾ ਲਾਈਫ ਦੇ ਵਿੱਚ ਆਪਾਂ ਦੇਖੀਏ ਤੇ ਬੰਦਾ ਕਹੇਗਾ ਵੀ ਪਹਿਲਾਂ ਘੋਖ ਕਰੋ ਵੀ ਹੋਈ ਕੀ ਗੱਲ।
ਬਿਲਕੁਲ।
ਠੀਕ ਨਹੀਂ? ਆਪਾਂ ਪਹਿਲਾਂ ਧਮਾਕਾ ਕਰਕੇ ਫਿਰ ਅਸੀਂ ਦੂਸਰੇ ਪਾਸੇ ਘੋਖ ਕਰਨੀ ਸ਼ੁਰੂ ਕਰਦੇ ਹਾਂ ਵੀ ਕੀ ਉਹ ਵਾਕਿਆ ਉਸ ਲਈ ਮਜਬੂਰ ਸੀਗਾ ਕਿ ਨਹੀਂ ਮਜਬੂਰ ਸੀਗਾ। ਫਿਰ ਹੌਲੀ ਹੌਲੀ ਅਸੀਂ ਸਮਝਦੇ ਹਾਂ, ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਵਾਕਿਆ ਹੀ ਉਹ ਮਜਬੂਰ ਨਹੀਂ ਸੀਗਾ। ਉਹ ਤਾਂ ਹੈ ਹੀ, ਮੇਰਾ ਮਤਲਬ ਆ ਵੀ ਉਹ ਤਾਂ ਇਹੋ ਜਿਹੀ ਕੋਈ ਉਹਨੇ ਠੱਗੀ ਉਹਨਾਂ ਨਾਲ ਨਹੀਂ ਮਾਰੀ। ਔਰ ਉਹ ਬੰਦਾ ਜਦੋਂ ਇਹ ਆਪਣੇ ਉਹਦੇ ਕੋਲ ਜਾਂਦਾ ਸੱਜਣ ਸਿੰਘ ਕੋਲ, ਔਰ ਉਹ ਉਹਨੂੰ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਪਰ ਕਸੂਰ ਨੂੰ ਨਹੀਂ ਪੁੱਛਦਾ ਕੋਈ ਵੀ ਉਸ ਵੇਲੇ। ਉਹ ਸਿਰਫ ਇਮੋਸ਼ਨ ਜਿਹੜੇ ਨੇ ਉਹਨਾਂ ਦੇ ਇਸ ਤਰ੍ਹਾਂ ਦੇ ਚੱਲਦੇ ਨੇ ਵੀ ਨਹੀਂ ਜੀ ਨਹੀਂ, ਇਹਨੇ ਤਾਂ ਸਾਡੀ ਕੁੜੀ ਨਾਲ ਧੋਖਾ ਕੀਤਾ, ਮੈਂ ਤਾਂ ਆਪਣੀ ਭੈਣ ਨੂੰ ਪ੍ਰੇਮ ਬਹੁਤ ਕਰਦਾ, ਪਿਆਰ ਬਹੁਤ ਕਰਦਾ, ਇਹਦਾ ਇਹਨੇ ਦਿਲ ਤੋੜ ਦਿੱਤਾ। ਲੇਕਿਨ ਕਹਾਣੀਕਾਰ ਨੇ ਇੱਕ ਚੁਸਤੀ ਇਹ ਵਰਤੀ ਆ ਵੀ ਇੱਕ ਵਰਮਾ ਵਰਗਾ ਆਰਟਿਸਟ ਜਿਹੜਾ ਉਹ ਪੈਦਾ ਕਰਕੇ ਇੱਕ ਥੋੜਾ ਜਿਹਾ, ਕਿਉਂਕਿ ਉਹ ਉਹਦੇ ਵੱਲ ਮਾੜਾ ਮੋਟਾ ਅਟਰੈਕਟ ਹੁੰਦੀ ਆ ਕਿਉਂਕਿ ਉਹਦੀ ਸੇਵਾ ਬੜੀ ਕਰਦਾ, ਇਸ ਕਰਕੇ ਇਦਾਂ ਦਾ ਇੱਕ ਰੱਖਿਆ ਵਿੱਚ ਵੀ ਉਹ ਚਲੋ ਉਧਰੋਂ ਟੁੱਟ ਗਿਆ ਤੇ ਵਰਮਾ ਨਾਲ ਵਰਮਾ ਨਾਲ ਜੁੜ ਜਾਂਦੀ ਹੈ।
ਉਧਰੋਂ ਇੰਟਰਸਟ ਬਣਿਆ ਰਵੇ, ਬਿਲਕੁਲ ਬਿਲਕੁਲ।
ਸੋ ਇਹ ਕਹਾਣੀ ਦੇ ਵਿੱਚ ਕਾਫੀ ਸਾਰੀਆਂ ਖਾਮੀਆਂ ਨੇ। ਡਾਇਲੌਗਸ ਜਿਹੜੇ ਆ ਤੁਹਾਨੂੰ ਬਹੁਤੇ ਪ੍ਰਭਾਵਿਤ ਨਹੀਂ ਕਰਦੇ।
ਨਹੀਂ ਕਰਨਗੇ।
ਹਾਲਾਂਕਿ ਇਹੋ ਜਿਹੀ ਫਿਲਮ ਦੇ ਵਿੱਚ ਬਹੁਤ ਸਾਰੀ ਸ਼ੇਰੋ ਸ਼ਾਇਰੀ, ਬਹੁਤ ਕੁਝ ਭਰਿਆ ਜਾ ਸਕਦਾ ਸੀਗਾ, ਕਿਉਂਕਿ ਇੱਕ ਲਵ ਸਟੋਰੀ ਸਾਨੂੰ ਲੱਗਦੀ ਸ਼ੁਰੂ ਹੁੰਦੀ ਸੁੱਚੀ ਲਵ ਸਟੋਰੀ ਹੋਏਗੀ ਕੋਈ, ਲੇਕਿਨ ਇਦਾਂ ਦੀ ਗੱਲ ਕੋਈ ਨਹੀਂ।
ਹਾਂ, ਲੇਕਿਨ ਜਿਹੜੇ ਕੁਝ 4-5 ਗੀਤ ਨੇ ਇਸ ਫਿਲਮ ਦੇ ਵਿੱਚ, ਉਹ ਗੀਤ ਤੁਹਾਨੂੰ ਪ੍ਰਭਾਵਿਤ ਕਰਦੇ ਆ। ਉਹ ਮੇਰੇ ਖਿਆਲ 'ਚ ਰਾਜਵੀਰ ਜਵੰਦਾ ਦੇ ਗਾਏ ਹੋਏ ਨੇ ਬਹੁਤੇ ਗੀਤ ਉਹ 'ਚ, ਲੇਕਿਨ ਉਹ ਅੱਛੇ ਲੱਗਦੇ ਨੇ, ਅੱਛੇ ਲੱਗਦੇ ਨੇ ਔਰ ਤੁਹਾਨੂੰ ਜੋੜਦੇ ਵੀ ਨੇ।
ਸੋ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਮੇਰਾ ਤਾਂ ਨਹੀਂ ਦਿਲ ਕਰ ਰਿਹਾ, ਕਿਉਂਕਿ ਰਾਜਵੀਰ ਜਵੰਦਾ ਹੁਣ ਇਸ ਟਾਈਮ ਸਾਡੇ ਵਿੱਚ ਨਹੀਂ ਹੈ, ਅਸੀਂ ਮੂਵੀ ਨੂੰ ਰੇਟ ਨਹੀਂ ਕਰਾਂਗੇ। ਇੱਕ ਸ਼ਰਧਾਂਜਲੀ ਦੇ ਤੌਰ ਤੇ ਅਸੀਂ ਦਰਸ਼ਕਾਂ ਨੂੰ ਅਪੀਲ ਕਰ ਸਕਦੇ ਹਾਂ ਕਿ
ਦੇਖੋ, ਦਰਸ਼ਕਾਂ ਨੇ ਜਿਨ੍ਹਾਂ ਦਾ ਰਾਜਵੀਰ ਜਵੰਦਾ ਨੂੰ ਜਿਹੜੇ ਲੋਕ ਸੁਣਦੇ ਰਹੇ ਨੇ, ਜਿਹੜੇ ਉਹਨਾਂ ਨਾਲ ਪਿਆਰ ਕਰਦੇ ਨੇ, ਉਹ ਜ਼ਰੂਰ ਇਸ ਫਿਲਮ ਨੂੰ ਵੇਖਣਗੇ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਫਿਲਮ ਜਿਹੜੀ ਹੈ, ਕਿਉਂਕਿ ਰਾਜਵੀਰ ਜਵੰਦਾ ਦੀ ਅੰਤਮ ਫਿਲਮ ਹੈ, ਅਸੀਂ ਉਹਦੇ ਐਕਟਿੰਗ ਨੂੰ ਬਹੁਤਾ ਡਿਸਕਸ ਨਹੀਂ ਕਰਨਾ ਚਾਹੁੰਦੇ, ਅਸੀਂ ਉਹਦੇ ਰੋਲ ਨੂੰ ਬਹੁਤਾ ਡਿਸਕਸ ਨਹੀਂ ਕਰਨਾ ਚਾਹੁੰਦੇ, ਲੇਕਿਨ ਅਸੀਂ ਜ਼ਰੂਰ ਕਹਿ ਸਕਦੇ ਹਾਂ ਵੀ ਇਹ ਜਿਹੜੀ ਸਟਾਰ ਕਾਸਟ ਹੈ, ਇਹ ਇਹਨਾਂ ਵਿੱਚੋਂ ਬਹੁਤੇ ਆਰਟਿਸਟ ਜਿਹੜੇ ਸੀਗੇ ਕਹਾਣੀ ਦੇ ਨਾਲ ਮਿਸਫਿਟ ਸਾਨੂੰ ਲੱਗੇ ਨੇ। ਸੋ ਇਸ ਕਹਾਣੀ ਦੇ ਅੱਜ, ਇਸ ਫਿਲਮ ਦੇ ਅੱਜ ਆਪਾਂ ਕੋਈ ਨੰਬਰ ਵੀ ਨਹੀਂ ਦਿਆਂਗੇ।
ਬਿਲਕੁਲ, ਮੈਂ ਉਹੀ ਕਹਿੰਦੀ ਹਾਂ
ਠੀਕ ਨੇ, ਅਸੀਂ ਨੰਬਰ ਨਹੀਂ ਦਿਆਂਗੇ, ਲੇਕਿਨ ਦਰਸ਼ਕ ਚਾਹਣ ਤਾਂ ਉਹਨਾਂ ਦਾ ਉਹ ਇਸ ਫਿਲਮ ਨੂੰ ਦੇਖ ਸਕਦੇ ਆ, ਉਹਨਾਂ ਦਾ ਦਿਲ ਵੀ ਲੱਗਿਆ ਰਹਿ ਸਕਦਾ ਉੱਥੇ।
ਕਿਉਂਕਿ ਹਾਂਜੀ ਬਿਲਕੁਲ ਕਹਾਣੀ ਜਿਹੜੀ ਹੈ ਮਿਊਜ਼ੀਕਲ ਟਰਾਇਐਂਗਲ ਦੀ ਹੈ, ਤੇ ਤੁਸੀਂ ਜੇਕਰ ਆਪਣਾ ਫਨ ਕਰਨਾ ਚਾਹੁੰਦੇ ਹੋ, ਐਂਟਰਟੇਨਮੈਂਟ ਕਰਨਾ ਚਾਹੁੰਦੇ ਹੋ ਤੇ ਰਾਜਵੀਰ ਜਵੰਦਾ ਨੂੰ ਜਿਹੜੀ ਤੁਸੀਂ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੂਵੀ ਜ਼ਰੂਰ ਦੇਖ ਸਕਦੇ ਹੋ। ਆਪਣੀ ਫੈਮਿਲੀ ਨਾਲ ਦੇਖਣ ਵਾਲੀ ਮੂਵੀ ਹੈ, ਹਨਾ?
ਬਿਲਕੁਲ ਬਿਲਕੁਲ,
ਫੈਮਿਲੀ ਦੇ ਨਾਲ ਜਾ ਕੇ ਦੇਖ ਸਕਦੇ ਹੋ। ਤੇ ਸੋ ਇਸ ਪ੍ਰੋਗਰਾਮ 'ਚ ਅੱਜ ਇੰਨਾ ਹੀ। ਇਹ ਸੀਗਾ ਸਾਡਾ ਅੱਜ ਦਾ ਫਿਲਮੀ ਗੱਲਾਂ ਦਾ ਸਫ਼ਰ। ਅਗਲੇ ਵੀਕਐਂਡ ਫਿਰ ਮਿਲਾਂਗੇ ਨਵੀਆਂ ਫਿਲਮਾਂ ਦੇ ਰਿਵਿਊਜ਼ ਲਈ। ਤਦ ਤੱਕ ਲਈ ਬਣੇ ਰਹੋ RPD24 ਦੇ ਨਾਲ ਤੇ ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।